ਪੰਜਾਬੀ ਗਾਇਕ Rajvir Jawandha ਦਾ ਐਕਸੀਡੈਂਟ ਹੋਣ ਤੋਂ ਬਾਅਦ ਪੰਜਾਬੀ ਗਾਇਕ ਲਗਾਤਾਰ ਫੋਰਟਿਸ ਹਸਪਤਾਲ ਪਹੁੰਚ ਰਹੇ ਨੇ। ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਕਿ ਹੁਣੇ-ਹੁਣੇ ਗਿੱਲ ਰੌਂਤਾ ਜੋ ਗੀਤਕਾਰ ਨੇ, ਦੂਜੇ ਪਾਸੇ ਗੁਲਾਬ ਸਿੱਧੂ, ਹੈਪੀ ਰਾਏਕੋਟੀ ਤੇ ਜੀ ਖਾਨ ਤੇ ਹੋਰ ਵੀ ਕਈ ਪੰਜਾਬੀ ਗਾਇਕ ਜਿਹੜਾ ਫੋਰਟਿਸ ਹਸਪਤਾਲ ਪਹੁੰਚੇ ਸੀ। ਦੱਸ ਦਿੰਦੇ ਹਾਂ, ਕਾਫੀ ਹਾਲਤ ਜਿਹੜੀ ਗੰਭੀਰ ਬਣੀ ਹੋਈ ਹੈ Rajvir Jawandha ਦੀ, ਜਿੱਥੇ ਕਿ ਪ੍ਰੈਸ ਨੋਟ ਦੇ ਵਿੱਚ ਜਿਹੜਾ ਫੋਰਟਿਸ ਹਸਪਤਾਲ ਨੇ ਦੱਸਿਆ ਕਿ ਉਸ ਦੀ ਰੀੜ੍ਹ ਦੀ ਹੱਡੀ ਦੀ ਸੱਟਾਂ ਲੱਗੀਆਂ ਨੇ ਤੇ ਨਾਲ ਦੀ ਨਾਲ ਉਹਨਾਂ ਦੇ ਸਿਰ ਦੇ ਵਿੱਚ ਸੱਟਾਂ ਲੱਗੀਆਂ ਨੇ। ਤਾਂ ਦੁਪਹਿਰੇ ਡੇਢ ਵਜੇ ਦੇ ਕਰੀਬ ਜਿਹੜਾ ਦੱਸਿਆ ਰਿਹਾ ਕਿ ਉਹਨਾਂ ਨੂੰ ਇਸ ਜਗ੍ਹਾ ਉੱਤੇ ਫੋਰਟਿਸ ਹਸਪਤਾਲ ਲੈ ਕੇ ਆਏ ਸੀ, ਜਿਸ ਤੋਂ ਬਾਅਦ ਲਗਾਤਾਰ ਡਾਕਟਰ ਉਹਨਾਂ ਦੀ ਜਿਹੜੀ ਸਿਹਤ ਦੇ ਵਿੱਚ ਸੁਧਾਰ ਲਿਆਉਣ ਲਈ ਲਗਾਤਾਰ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਨਾਲ ਦੀ ਨਾਲ ਪੰਜਾਬੀ ਗਾਇਕ ਪਹੁੰਚ ਰਹੇ ਨੇ। ਤੇ ਥੋੜ੍ਹੀ ਦੇਰ ਪਹਿਲਾਂ ਹੀ ਤੁਸੀਂ ਦੇਖਿਆ ਹੋਵੇ ਬਲਕਾਰ ਸਿੱਧੂ ਜੋ ਕਿ ਐਮ ਐਲ ਏ ਵੀ ਨੇ, ਤਾਂ ਉਹ ਵੀ ਜਿਹੜੇ ਇਸ ਜਗ੍ਹਾ ਉੱਤੇ ਪਹੁੰਚੇ ਸੀ। ਗਿੱਪੀ ਗਰੇਵਾਲ ਪਹੁੰਚੇ ਹੋਏ ਨੇ, ਮਲਕੀਤ ਰੌਣੀ ਤੇ ਸਰਜੀਤ ਖਾਨ ਤੇ ਕਈ ਸਾਰੇ ਕਲਾਕਾਰ। ਹਰਫ ਚੀਮਾ ਦੀ ਗੱਲ ਕਰੀਏ, ਕਿਹੜੇ ਕਿਹੜੇ ਕਲਾਕਾਰ ਦਾ ਨਾਮ ਲਈਏ, ਕਿਉਂਕਿ Rajvir Jawandha ਉਹ ਗਾਇਕ ਨੇ ਜੋ ਕਿ ਹਮੇਸ਼ਾ ਆਪਣੇ ਗਾਇਕਾਂ ਦੇ ਨਾਲ ਪਿਆਰ ਰੱਖਦੇ ਰਹੇ ਨੇ। ਕਿਸੇ ਨਾਲ ਕੋਈ ਕੰਟਰੋਵਰਸੀ ਨਹੀਂ ਹੋਈ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਹੋਇਆ, ਤਾਂ ਬਹੁਤ ਸਾਫ਼ ਸੁਥਰੀ ਗਾਇਕੀ ਦੇ ਮਾਲਕ ਸੀ Rajvir Jawandha। ਇਸ ਨੂੰ ਲੈ ਕੇ ਅ, ਸਾਰਿਆਂ ਨੂੰ ਫਿਕਰ ਹੈ, ਉਹਨਾਂ ਦੀ ਸਿਹਤ ਨੂੰ ਲੈ ਕੇ ਅਰਦਾਸਾਂ ਕਰ ਰਹੇ ਨੇ। ਤਾਂ ਪੂਰੇ ਪੰਜਾਬ ਭਰ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ ਉਹ ਅਰਦਾਸ ਕਰ ਰਹੇ ਨੇ। ਇਸ ਨੂੰ ਲੈ ਕੇ ਕਾਫੀ ਪੰਜਾਬੀ ਗਾਇਕ ਜੇ ਆਪਾਂ ਗੱਲ ਕਰੀਏ ਅੰਦਰ ਵੀ ਨੇ, ਜਿਵੇਂ ਕੰਵਰ ਗਰੇਵਾਲ ਦੀ ਗੱਲ ਕਰੀਏ, ਕੁਲਵਿੰਦਰ ਬਿੱਲਾ ਤੇ ਹੋਰ ਵੀ ਜਿਹੜੇ ਪੰਜਾਬੀ ਗਾਇਕ ਨੇ ਜਿਹੜੇ ਉਹਨਾਂ ਦੀ ਸਿਹਤ ਲਈ ਅੰਦਰ ਬੈਠ ਕੇ ਵੀ ਅਰਦਾਸ ਕਰ ਰਹੇ ਨੇ। ਤੇ ਪੂਰੇ ਪੰਜਾਬ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਲਗਾਤਾਰ ਅਸੀਂ ਇੱਕ ਇੱਕ ਅਪਡੇਟ ਤੁਹਾਨੂੰ ਦੇ ਰਹੇ ਹਾਂ ਫੋਰਟਿਸ ਹਸਪਤਾਲ ਤੋਂ ਕਿ ਕਿਸ ਤਰੀਕੇ ਦੇ ਹਾਲਾਤ ਨੇ, ਕਿਸ ਤਰੀਕੇ ਦੀ ਕੋਈ ਤਾਜ਼ਾ ਅਪਡੇਟ ਆਉਂਦੀ ਹੈ। ਤਾਂ ਅੰਦਰੋਂ ਜਿਹੜਾ ਥੋੜ੍ਹੀ ਦੇਰ ਪਹਿਲਾਂ ਸਰਜੀਤ ਖਾਨ ਤੇ ਨਾਲ ਇੱਕ ਹੋਰ ਵਿਅਕਤੀ ਜਿਹੜਾ ਅੰਦਰ ਦੇ ਹਾਲਾਤ ਵੇਖ ਕੇ ਆਇਆ ਸੀ, ਉਹਨਾਂ ਨੂੰ ਦੱਸਿਆ ਗਿਆ ਸੀ ਕਿ ਡਾਕਟਰ ਲਗਾਤਾਰ ਸੁਧਾਰ ਕਰ ਰਹੇ ਨੇ ਸਿਹਤ ਦੇ ਵਿੱਚ। ਪਰ ਇਹ ਜਿਹੜਾ ਐਕਸੀਡੈਂਟ ਹੋਇਆ ਜੋ ਕਿ ਬੱਦੀ ਸ਼ਿਮਲਾ ਰੋਡ 'ਤੇ ਹੋਇਆ ਹਿਮਾਚਲ ਦੇ ਵਿੱਚ, ਜਿੱਥੇ ਕਿ ਦੱਸਿਆ ਕਿ ਅਵਾਰਾ ਪਸ਼ੂ ਆਉਣ ਕਾਰਨ ਉਹਨਾਂ ਦਾ ਜਿਹੜਾ ਭਿਆਨਕ ਐਕਸੀਡੈਂਟ ਹੋਇਆ, ਜਿੱਥੇ ਕਿ ਅ, ਪਹਿਲਾਂ ਵੀ ਜਿਹੜੇ Rajvir Jawandha ਨੇ ਉਹ ਰਾਈਡ ਕਰਦੇ ਸੀ, ਕਦੇ ਹਿਮਾਚਲ, ਕਦੇ ਹੋਰ ਉੱਤਰਾਖੰਡ, ਕਦੇ ਹੋਰ ਪਾਸੇ ਵੀ। ਪਰ ਕੀ ਪਤਾ ਹੁੰਦਾ ਕਿ ਇਸ ਤਰੀਕੇ ਦੇ ਨਾਲ ਕਈ ਵਾਰ ਇਸ ਤਰੀਕੇ ਦੇ ਹਾਦਸੇ ਹੋ ਜਾਂਦੇ ਨੇ ਕਿ ਸੋਚਿਆ ਵੀ ਨਹੀਂ ਹੁੰਦਾ ਬੰਦੇ ਨੇ, ਕਿਉਂਕਿ ਅ, ਕਾਫੀ ਜਿਹੜੀਆਂ ਵੀਡੀਓ ਵੀ ਸ਼ੇਅਰ ਕਰਦੇ ਸੀ Rajvir Jawandha ਆਪਣੀ ਰਾਈਡ ਦੀਆਂ ਅਤੇ ਨਾਲ ਦੀ ਨਾਲ ਆਪਣੇ ਹੋਰ ਵੀ ਘੁੰਮਣ ਫਿਰਨ ਦੇ, ਕਿਉਂਕਿ ਅ, ਬਿਨਾਂ ਗਨਮੈਨਾਂ ਤੋਂ, ਬਿਨਾਂ ਹੀ ਕਿਸੇ ਬਾਊਂਸਰਾਂ ਤੋਂ ਉਹ ਹਮੇਸ਼ਾ ਜਾਂਦੇ ਰਹਿੰਦੇ ਸੀ। ਭਾਵੇਂ ਪ੍ਰੋਗਰਾਮ ਵਿੱਚ ਦੇਖਿਆ ਸੀ ਕਿ ਆਪਣੀ ਡਿਫੈਂਡਰ ਗੱਡੀ ਲੈ ਕੇ ਉਹ ਨਾਲ ਦੀ ਨਾਲ ਨਿਕਲ ਜਾਂਦੇ ਸੀ, ਕਦੇ ਕਿਸੇ ਦਾ ਕੋਈ ਡਰ ਖੌਫ ਨਹੀਂ ਹੁੰਦਾ ਸੀ। ਨਹੀਂ ਤਾਂ ਪੰਜਾਬੀ ਗਾਇਕ ਬਹੁਤ ਹੀ ਬਾਊਂਸਰ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਸਿਕਿਉਰਟੀਆਂ ਲੈ ਕੇ ਚੱਲਦੇ ਨੇ, ਪਰ Rajvir Jawandha ਉਹ ਗਾਇਕ ਨੇ ਜਿਨ੍ਹਾਂ ਨੇ ਅ, ਪੰਜਾਬ ਪੁਲਿਸ ਦੇ ਵਿੱਚ ਵੀ ਜਿਹੜੇ ਦੱਸਦੇ ਨੇ ਕਿ ਮੁਲਾਜ਼ਮ ਹੈ ਅਤੇ ਨਾਲ ਦੀ ਨਾਲ ਪੰਜਾਬੀ ਗਾਇਕ ਵੀ ਜਿਹੜੇ ਸਿਖਰਾਂ 'ਤੇ ਉਹਨਾਂ ਨੇ ਆਪਣੀ ਪੰਜਾਬੀ ਗਾਇਕੀ ਦੇ ਵਿੱਚ ਨਾਮਣਾ ਖੱਟਿਆ। ਤੇ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਇਹ ਕਲਾਕਾਰ ਜਿਹੜੇ ਲਗਾਤਾਰ ਜਿਹੜੇ ਪਹੁੰਚ ਰਹੇ ਨੇ। ਇਸ ਨੂੰ ਲੈ ਕੇ ਹੁਣੇ ਹੁਣੇ ਅ, ਗਿੱਪੀ ਗਰੇਵਾਲ ਵੀ ਜਿਹੜੇ ਉਹਨਾਂ ਨੂੰ ਮਿਲ ਕੇ ਆਏ ਨੇ। ਤਸਵੀਰਾਂ ਦਿਖਾ ਦਿੰਦੇ ਹਾਂ ਜਿੱਥੇ ਕਿ ਗਿੱਪੀ ਗਰੇਵਾਲ ਦੀ ਜਿਹੜੀ ਗੱਡੀਆਂ ਆ ਰਹੀਆਂ ਨੇ, ਤਾਂ ਉਹ ਵੀ ਤਸਵੀਰ ਦਿਖਾਵਾਂਗੇ ਤੁਹਾਨੂੰ ਨਾਲ ਦੀ ਨਾਲ ਕਿ ਹੋਰ ਵੀ ਕਿਹੜੇ ਕਿਹੜੇ ਕਲਾਕਾਰ ਆ ਰਹੇ ਨੇ, ਕਿਉਂਕਿ ਕਾਫੀ ਜਿਹੜੀ ਹਾਲਤ ਉਹਨਾਂ ਦੀ ਗੰਭੀਰ ਹੈ, ਜਿਸ ਨੂੰ ਲੈ ਕੇ ਲਗਾਤਾਰ ਉਹਨਾਂ ਦੀ ਸਥਿਤੀ ਨੂੰ ਜਾਣਨ ਵਾਸਤੇ ਉਹਨਾਂ ਦੇ ਚਾਹਣ ਵਾਲੇ ਵੀ ਲਗਾਤਾਰ ਅ, ਸਾਨੂੰ ਫੋਨ ਕਾਲਸ, ਮੈਸੇਜ ਵੀ ਆ ਰਹੇ ਨੇ। ਤਾਂ ਤੁਸੀਂ ਵੀ ਅੰਦਰ ਜਾ ਕੇ ਆਏ ਭਾਜੀ?
ਹਾਂ, ਤੇ ਜੀ ਵੀਰ ਬਹੁਤ ਸੀਰੀਅਸ ਆ ਸਾਡਾ ਭਰਾ, ਬਹੁਤ ਜ਼ਿਆਦਾ।
ਕੀ ਕੀ ਹਾਲਾਤ ਨੇ? ਹੂੰ ਹੂੰ
ਵਾਹਿਗੁਰੂ ਕਰੇ, ਅ, ਅਰਦਾਸ ਕਰੋ ਵੀ ਵੀਰ ਬਹੁਤ ਸਾਰੀ ਫੈਮਿਲੀ ਆਪਣੇ ਘਰ ਜਾਵੇ ਠੀਕ ਹੋ ਕੇ, ਬਹੁਤ ਮੁਸ਼ਕਲ ਹੈ।
ਅ, ਕਦੋਂ ਮਿਲੇ ਸੀ ਤੁਸੀਂ ਲਾਸਟ ਟਾਈਮ ਤੇ ਕ- ਕੀ ਜਾਣ ਪਛਾਣ ਆਪਣੀ Rajvir Jawandha ਨਾਲ?
ਸਾਡੇ ਨਾਲ ਹੀ ਘਰ ਹੈ, ਹੁਣੀ ਛੇ ਮੰਥ ਹੋ ਗਿਆ ਜੇ ਘਰ ਤਿਆਰ ਹੋ ਕੇ ਹਟਿਆ।
ਹੂੰ ਹੂੰ
ਇੱਥੇ ਇਕਹੱਤਰ ਚ ਹੀ ਸਾਡੇ ਨਾਲ ਹੀ ਘਰ ਹੈ ਉਹਨਾਂ ਦਾ।
ਹੂੰ
ਬੜਾ ਚਾਅ ਨਾਲ ਘਰ ਬਣਾਇਆ।
ਕੀ ਕਹਿ ਰਹੇ ਨੇ ਡਾਕਟਰ?
ਤੁਸੀਂ ਹੁਣ ਤਾਂ ਬਸ ਸਾਰਾ ਅੰਦਰ ਅਸੀਂ ਬਾਈ ਗਿੱਪੀ ਤੇ ਸਾਰੇ
ਹੂੰ ਆ ਠੀਕ ਹੈ, ਬਸ ਗਿੱਪੀ ਗਰੇਵਾਲ ਆ ਗਏ, ਨਾਲ ਦਾ ਦਿਖਾ ਦਈਏ। ਗਿੱਪੀ ਗਰੇਵਾਲ ਜਾ ਰਹੇ ਨੇ ਹਾਲ ਜਾਣਨ ਤੋਂ ਬਾਅਦ ਤਸਵੀਰਾਂ ਦਿਖਾਓ ਸੁਮਿਤ। ਤਾਂ ਇਹ ਗਿੱਪੀ ਗਰੇਵਾਲ ਦਾ ਕਾਫਲਾ ਜਾ ਰਿਹਾ। ਤੁਸੀਂ ਦੇਖੋ ਕਿ ਨਾਲ ਦੀ ਨਾਲ ਉਹਦੀ ਸਿਕਿਉਰਿਟੀ ਤੇ ਨਾਲ ਦੀ ਨਾਲ ਗਿੱਪੀ ਗਰੇਵਾਲ, ਤੇ ਦੂਜੇ ਪਾਸੇ ਬਲਕਾਰ ਸਿੱਧੂ ਐਮਐਲਏ ਨੇ, ਬਲਕਾਰ ਸਿੱਧੂ ਆਮ ਆਦਮੀ ਪਾਰਟੀ ਤੋਂ, ਉਹ ਵੀ ਜਿਹੜੇ ਹੁਣੇ ਹੁਣੇ ਅੰਦਰ ਅ, ਜਾ ਕੇ ਆਏ ਨੇ ਤੇ ਸਿਹਤ ਅ, ਅ, ਤੇ ਅਰਜਨ ਢਿੱਲੋਂ।
ਕਾਰ ਸਿੱਧੂ ਆ ਗਏ, ਜੀਤ ਬਾਬਾ ਇੱਥੇ ਹੈ, ਅਰਜਨ ਢਿੱਲੋਂ ਇੱਥੇ ਹੈ, ਰਣਜੀਤ ਬਾਬਾ ਸਾਰੇ।
ਹਾਂਜੀ, ਤੁਸੀਂ ਜਾ ਕੇ ਆਏ ਹੋ ਤਾਂ ਡਾਕਟਰਾਂ ਨਾਲ ਕੋਈ ਗੱਲਬਾਤ ਹੋਈ ਹੋਈ, ਕੀ ਹਾਲਾਤ ਨੇ ਅੰਦਰ ਦੇ ਜੀ?
ਹਾਂਜੀ, ਡਾਕਟਰਾਂ ਨਾਲ ਤਾਂ ਗੱਲ ਇੱਦਾਂ ਵੀ ਡਾਇਰੈਕਟਰ ਵਿਕਰਮ ਨਾਲ ਗੱਲ ਹੋਈ ਹੈ।
ਹੂੰ
ਸਾਰੇ ਪੂਰੇ ਡਾਕਟਰ ਸਾਰੇ ਸਾਥ ਦੇ ਰਹੇ ਨੇ, ਸਾਰੇ ਮਦਰ, ਸਾਰੀ ਫੈਮਿਲੀ, ਸਾਡੇ ਸਾਰੇ ਭਰਾ ਅੰਦਰ ਹੀ ਬੈਠੇ ਨੇ।
ਹੂੰ
ਤੇ ਹੁਣ ਰਾਤ ਨੂੰ ਸਾਰੇ ਬਾਈ ਰਣਜੀਤ ਬਾਬਾ ਇੱਥੇ ਹੀ ਹੈ, ਅਸੀਂ ਸਾਰੇ ਇੱਥੇ ਹੀ ਹੈ। ਵੀਰ ਹਰੀ ਵੀ ਬਸ ਘਰਾਂ ਥੋੜ੍ਹਾ ਜਿਹਾ ਚਲੋ ਜੀ।
ਭਾਈ, ਜਿਸ ਤਰ੍ਹਾਂ ਆਪਾਂ Rajvir Jawandha ਦੀ ਗੱਲ ਕਰੀਏ, ਕਦੇ ਕਿਸੇ ਨਾਲ ਕੋਈ ਕੰਟਰੋਵਰਸੀ ਨਹੀਂ, ਕਦੇ ਕਿਸੇ ਨੂੰ ਕੋਈ ਰੌਲਾ ਨਹੀਂ, ਸਾਰਿਆਂ ਨਾਲ ਪਿਆਰ ਸੀ।
ਹਾਂ ਨਹੀਂ,
ਤਾਂ ਹੀ ਮੇਰੇ ਖਿਆਲ ਸਾਰੇ ਪੰਜਾਬੀ ਗਾਇਕ ਉਹਨਾਂ ਦੀ ਸਿਹਤ ਨੂੰ ਲੈ ਕੇ ਆ ਰਹੇ।
ਬਹੁਤ ਜ਼ਿੰਦਗੀ ਦੇ ਬਹੁਤ ਸ਼ੌਂਕ ਸੀਗੇ ਭਰਾ ਦੇ ਸਾਡੇ ਦੇ, ਤੇ ਅਸੀਂ ਦੱਸ ਹੀ ਨਹੀਂ ਸਕਦੇ, ਬੜਾ ਮੁਸ਼ਕਿਲ।
ਹੂੰ ਹੂੰ ਤਾਂ ਦੇਖੋ ਰਣਜੀਤ ਬਾਵਾ, ਰਣਜੀਤ ਬਾਵਾ ਜਾ ਰਹੇ ਨੇ। ਇਹ ਤੁਸੀਂ ਦੇਖੋ ਕਿ ਉਹ ਵੀ ਹਾਲ ਚਾਲ ਪੁੱਛ ਕੇ ਆਏ ਨੇ, ਤਾਂ ਦੇਖ ਕੇ ਆਏ ਨੇ ਕੀ ਹਾਲਾਤ ਨੇ ਤਾਂ Rajvir Jawandha ਦੇ। ਤਾਂ ਪੰਜਾਬੀ ਗਾਇਕ ਨੇ ਲਗਾਤਾਰ, ਜੇ ਆਪਾਂ ਕੁਲਵਿੰਦਰ ਬਿੱਲੇ ਦੀ ਗੱਲ ਕਰੀਏ, ਕੁਲਵਿੰਦਰ ਬਿੱਲਾ ਜਾ ਰਹੇ ਨੇ, ਤਾਂ ਇਹ ਸਾਰੇ ਗਾਇਕ ਨੇ।
ਹੁਣੇ ਆ ਜਾਣਾ ਸਾਰੇ। ਹਾਂਜੀ,
ਤਾਂ ਬਾਈ ਜੀ, ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸੀ, ਕਾਫੀ ਉਹਨਾਂ ਦੇ ਅ, ਚਾਹੁਣ ਵਾਲੇ ਬਹੁਤ ਨੇ, ਅਖਾੜੇ ਵੀ ਬਹੁਤ ਫੇਮਸ ਸੀ ਤੇ ਗ- ਗੀਤਾਂ ਕਰਕੇ ਮਕਬੂਲ ਹੋਇਆ ਹੈ Rajvir Jawandha. Punjab police ਦੇ ਵਿੱਚ ਵੀ ਹੈ ਤੇ ਨੌਕਰੀ ਦੇ ਨਾਲ ਨਾਲ ਆਪਣੀ ਪੰਜਾਬੀ ਗਾਇਕੀ।
ਦੇਖੋ ਵੀਰੇ, ਗੱਲ ਇਹ ਆ ਵੀ ਹਰੇਕ ਮਾਂ ਬਾਪ ਦਾ ਇੱਕ ਸੁਪਨਾ ਹੁੰਦਾ ਵੀ ਮੇਰਾ ਬੇਟਾ, ਪੁੱਤ, ਭਰਾ ਸਾਡਾ ਹੈ ਨਾ ਕੋਈ ਕਾਮਯਾਬੀ 'ਚ ਜਾਵੇ।
ਹੂੰ
ਕੁਦਰਤ ਦਾ ਕਿਸੇ ਨੂੰ ਨਹੀਂ ਪਤਾ, ਨਾ ਤੁਹਾਨੂੰ ਨਾ ਆਪਾਂ ਨੂੰ, ਕਿਸੇ ਨੂੰ ਕੁਝ ਨਹੀਂ।
ਬਿਲਕੁਲ। ਹੂੰ
ਕੁਦਰਤ ਦੇ ਅੱਗੇ ਆਪਾਂ ਕੁਝ ਨਹੀਂ ਹੈਗੇ। ਉਹ ਮਹਾਰਾਜ ਹੈ, ਤੁਸੀਂ ਅਰਦਾਸਾਂ ਕਰਾਂਗੇ ਆਪਾਂ ਸਾਰੇ, ਆਪਾਂ ਕੁਝ ਨਹੀਂ ਕਰ ਸਕਦੇ, ਉਹ ਮਹਾਰਾਜ ਨੇ ਹੀ ਕਰਨਾ ਹੈ।
ਹੂੰ
ਪਰ ਗੱਲ ਇਹ ਹੈ ਵੀ ਉਸ ਫੈਮਿਲੀ 'ਤੇ ਜਿਨ੍ਹਾਂ ਦਾ ਬੱਚੇ ਸਾਰੇ ਜਿੱਦਾਂ ਵੀ ਜੋ ਸੁਪਨੇ ਸੀ, ਪਿੰਡਾਂ ਚੋਂ ਆਏ ਹਾਂ ਅਸੀਂ, ਮੋਹਾਲੀ 'ਚ ਰਹਿੰਦੇ ਹਾਂ ਸਾਰੇ ਭਰਾ। ਦੇਖੋ ਅਸੀਂ ਸਾਰੇ ਹੁਣ ਇਹੀ ਸੋਚ ਰਹੇ ਸੀ, ਬਾਈ ਗਿੱਪੀ ਵੀ ਇਹੀ ਗੱਲ ਕਰਦਾ ਸੀ, ਕਹਿੰਦਾ ਯਾਰ ਆਪਾਂ ਸ਼ਹਿਰਾਂ 'ਚ ਆ ਗਏ ਹੈ ਨਾ, ਆਪਾਂ ਵੀ ਆਪਣੀਆਂ ਗੱਡੀਆਂ 'ਤੇ ਕੰਟਰੋਲ ਰੱਖਿਆ ਕਰੋ, ਪਾਇਲਟ ਵਾਲੇ ਚਲੋ ਆਪਣੇ ਸਿਸਟਮ ਨਾਲ ਚੱਲਦੇ ਨੇ।
ਹੂੰ ਹੂੰ ਹੂੰ
ਬੜਾ ਬਾਈ ਰਣਜੀਤ ਵੀ ਇਹੀ ਗੱਲ ਕਰਦਾ ਸੀ, ਅੰਮ੍ਰਿਤਸਰ ਸ਼ੋਅ, ਉਸ ਤੋਂ ਬਾਅਦ ਜਾ ਕੇ ਪਾਣੀਪਤ ਸ਼ੋਅ, ਵੀ ਨਹੀਂ ਯਾਰ ਕਿਤੇ ਨਾ ਕਿਤੇ ਆਪਾਂ ਫੈਮਿਲੀ ਲਈ ਵੀ ਜੀਏ, ਵੀ ਥੋੜ੍ਹਾ ਜਿਹਾ ਬੜੀਆਂ ਗੱਲਾਂ।
ਹੂੰ
ਬਾਈ ਬਲਕਾਰ ਸਿੱਧੂ ਵੀ ਇਹੀ ਗੱਲ ਕਰਦੇ ਸੀ ਸਾਰੇ, ਮਤਲਬ ਕਿ ਅਸੀਂ ਵੀ ਚਿੰਤਕ ਹਾਂ ਵੀ ਇੱਦਾਂ ਨਹੀਂ ਵੀ ਬਾਕੀ ਕੁਦਰਤ ਅੱਗੇ ਤਾਂ ਕੁਝ।
ਅੱਛਾ, ਡਾਕਟਰ ਵਿਕਰਮ, ਡਾ- ਡਾਕਟਰ ਵਿਕਰਮ ਨਾਲ ਤੁਸੀਂ ਕਹਿ ਰਹੇ ਹੋ ਗੱਲਬਾਤ ਹੋਈ ਹੈ, ਸੱਟ ਕਿੱਥੇ ਕਿੱਥੇ ਕਿਹਾ ਉਹਨਾਂ ਦੇ ਲੱਗੀ?
ਹਾਂਜੀ ਹਾਂਜੀ, ਬਾਈ ਸੱਟ ਦਾ ਇੱਦਾਂ ਬ੍ਰੇਨ 'ਤੇ ਥੋੜ੍ਹਾ ਜਿਹਾ ਜ਼ਿਆਦਾ ਕਾਫੀ, ਜਦੋਂ ਬਾਈਕ 'ਤੇ ਬੰਦਾ ਕੋਈ ਵੀ ਹੋਇਆ, ਹਾਂ ਬਾਈਕ 'ਤੇ ਬੈਲੈਂਸ ਨਹੀਂ ਰਹਿੰਦਾ।
ਹਾਂ, ਲੱਗਿਆ ਕਾਰਨ ਕੋਈ ਪਤਾ ਕਿ ਅਸਲ ਕਾਰਨ ਕੀ ਹੈ ਐਕਸੀਡੈਂਟ?
ਉਹ ਕੁਝ ਗਾਂ ਵਗੈਰਾ ਇਦਾਂ ਕੁਝ ਪਸ਼ੂ ਅੱਗੇ ਆਇਆ, ਉਹਦੇ ਨਾਲ ਹੀ ਬੈਲੈਂਸ ਸਾਰਾ, ਫਿਰ ਥੋੜਾ ਜਿਹਾ ਇੱਥੇ ਆਉਣ 'ਚ ਥੋੜਾ ਜਿਹਾ ਲੇਟ ਹੋ ਗਏ ਪਿੱਛੇ ਹੀ ਨਾ ਕਿਤੇ, ਉਸ ਹਿਸਾਬ ਨਾਲ ਜਿਵੇਂ ਨਾਲ ਸੀ। ਸਾਨੂੰ ਤਾਂ ਪਤਾ ਹੀ ਬਾਅਦ ਚ ਲੱਗਿਆ ਨਾ ਜੀ। ਬਾਈ ਰਣਜੀਤ ਆ ਗਿਆ ਜਦੇ ਸਾਰੇ, ਫਿਰ ਅਸੀਂ ਉਸ ਹਿਸਾਬ ਨਾਲ ਹੁਣ ਅਸੀਂ ਦਿੱਲੀ ਲੈ ਕੇ ਜਾਣਾ ਚਾਹੁੰਦੇ ਸੀ।
ਅੱਛਾ ਜੀ।
ਫਿਰ ਹੈਲੀਕਾਪਟਰ ਦਾ ਹੁਣ ਅਸੀਂ ਥੋੜਾ ਜਿਹਾ ਸੋਚ ਰਹੇ ਸੀ ਵੀ ਬਾਏ ਹੈਲੀਕਾਪਟਰ ਲੈ ਜਾਂਦੇ ਆ, ਏਅਰ ਐਂਬੂਲੈਂਸ ਹੁੰਦੀ ਹੈ, ਉਹਦਾ ਵੀ ਪਤਾ ਕੀਤਾ, ਪਰ ਡਾਕਟਰ ਕਹਿੰਦੇ ਵੀ ਹਜੇ ਥੋੜਾ ਜਿਹਾ ਵੀ ਨਾ ਇਦਾਂ ਦਾ ਕੋਈ ਡਿਸੀਜਨ ਲਿਓ, ਵੀ ਥੋੜਾ ਜਿਹਾ ਇੱਥੇ ਆਪਾਂ
ਕਿੰਨੇ ਕੁ ਡਾਕਟਰ ਲੱਗੇ ਹੋਏ ਨੇ ਇਲਾਜ ਕਰਨ ਵਾਸਤੇ?
ਡਾਕਟਰਾਂ ਦੀ ਟੀਮ ਤਾਂ ਟੋਟਲ ਲੱਗਿਆ ਡਾਕਟਰ। ਹੁਣ ਮੇਰੀ ਵੀ ਗੱਲ ਹੋਈ ਹੈ, ਪੀਜੀਆਈ ਡਾਕਟਰ ਹੈਗੇ ਨੇ ਡਾਕਟਰ ਸ਼ਮੀਰ ਅਗਰਵਾਲ, ਕਿਉਂਕਿ ਉਹ ਥੋੜਾ ਜਿਹਾ ਅਹ, ਕਿਉ- ਕਿਉਂਕਿ ਹਰ- ਸਾਰੇ ਡਾਕਟਰਾਂ ਦੀ ਲੋੜ ਹੈ। ਮੀਨਸ ਇਹ ਚਲੋ ਅੱਗੇ ਤਾਂ ਮਹਾਰਾਜ ਨੂੰ ਪਤਾ ਹੈ, ਪਰ ਅਸੀਂ ਕੋਸ਼ਿਸ਼ ਇੰਨੀ ਕਰ ਰਹੇ ਨੇ ਵੀ ਚਲੋ ਵੀ ਸਾਨੂੰ ਥੋੜਾ ਜਿਹਾ ਮਨ ਨੂੰ ਹੋਵੇ। ਹੁਣ ਕੋਸ਼ਿਸ਼ ਕਰ ਰਹੇ ਹਾਂ, ਇੱਕ ਡਾਕਟਰ ਪੀਜੀਆਈ ਤੋਂ ਆਉਣ ਲੱਗੇ ਨੇ, ਉਹਨਾਂ ਨੂੰ ਆਪਾਂ ਇੱਥੇ ਬੁਲਾਉਣ ਲੱਗੇ ਹਾਂ।
ਠੀਕ ਹੈ।
ਹੁਣ ਆਉਣ ਲੱਗੇ ਨੇ ਸਾਰੇ, ਬਾਈ ਰਣਜੀਤ ਹਰੀ ਵੀ ਸਾਰੇ ਇੱਥੇ ਹੀ ਆ ਰਹੇ ਨੇ ਵਾਪਸ।
ਅੱਛਾ, ਵਾਪਸ।
ਤਾਂ ਹਾਂ, ਥੋੜਾ ਡਾਕਟਰ ਦਾ ਟਾਈਮ ਰੱਖਿਆ ਬਾਹਰ, ਉਹਨਾਂ ਨਾਲ ਥੋੜ੍ਹੀ ਸਲਾਹ ਕਰਕੇ ਜੇ ਕੋਈ ਐਮਰਜੈਂਸੀ ਹੋਇਆ ਤਾਂ ਦਿੱਲੀ ਬਾਏ ਏਅਰ ਇੱਥੋਂ, ਹਾਂਜੀ, ਬਾਏ ਏਅਰ ਲੈ ਕੇ ਅਸੀਂ ਜਾਣਾ ਚਾਹ ਰਹੇ ਹਾਂ।
ਓਕੇ। ਦਿੱਲੀ ਕਿ- ਕਿਹੜੇ ਹਸਪੀਟਲ 'ਚ?
ਉੱਥੇ ਹੁਣ ਉਹ ਡਿਸੀਜਨ ਲੈ ਰਹੇ ਨੇ ਫੈਮਿਲੀ ਦਾ ਥੋੜਾ ਜਿਹਾ ਪੁੱਛ ਕੇ ਨਾ, ਜਿੱਥੇ ਮਾੜਾ ਜਿਹਾ ਹੋ ਜੇ, ਕਿਉਂਕਿ ਕਾਫੀ ਰਿਸ਼ਤੇਦਾਰਾਂ ਨਾਲ ਵੀ ਇਹ ਚੱਲ ਰਹੀ ਹੈ ਗੱਲ, ਇਦਾਂ ਅਸੀਂ ਵੀ ਡਿਸੀਜਨ ਨਹੀਂ ਲੈ ਸਕਦੇ। ਉਹ ਰਿਸ਼ਤੇਦਾਰਾਂ ਨਾਲ ਕਰਕੇ ਤੇ ਡਾਕਟਰ ਵੀ ਦੱਸਣ ਲੱਗੇ, ਉਹਦਾ ਡਿਸੀਜਨ ਹੁਣ ਹੋ ਜੂ ਘੰਟੇ ਤੱਕ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਜਿਹੜੇ ਗਜਿੰਦਰ ਸੰਧੂ ਮਾਜਰਾ ਨੇ ਜੋ ਕਿ ਅ, ਮਿਲ ਕੇ ਆਏ ਨੇ, ਅੰਦਰ ਦੇਖ ਕੇ ਆਏ ਨੇ ਹਾਲਾਤ ਕਿ ਕਿਸ ਤਰੀਕੇ ਦੇ ਨੇ। ਕਾ ਪੰਜਾਬੀ ਗਾਇਕ ਜਿਹੜੇ ਪਹੁੰਚੇ ਹੋਏ ਸੀ, ਉਹਨਾਂ ਨੂੰ ਦੱਸਿਆ ਗਿਆ ਕਿ ਹਾਲਤ ਕਾਫੀ ਗੰਭੀਰ ਹੈ, ਦਿੱਲੀ ਵੀ ਲਿਜਾਣਾ ਪਜਾ ਸਕ ਪੈ ਸਕਦਾ ਹੈ ਅ, Rajvir Jawandha ਨੂੰ, ਜਿਸ ਤਰੀਕੇ ਦੇ ਨਾਲ ਹਾਲਾਤ ਨੇ, ਕਿਉਂਕਿ ਡਾਕਟਰ ਹੁਣ ਪੀਜੀ ਤੋਂ ਬੁਲਾਇਆ ਗਿਆ। ਦੂਜੇ ਪਾਸੇ ਉਹਨਾਂ ਨਾਲ ਡਿਸਕਸ ਹੋ ਰਹੀ ਹੈ, ਪਰਿਵਾਰ ਨਾਲ ਡਿਸਕਸ ਕੀਤੀ ਜਾ ਰਹੀ ਹੈ, ਬਾਏ ਏਅਰ ਜਿਹੜਾ ਦਿੱਲੀ ਲਿਜਾਇਆ ਜਾ ਸਕਦਾ ਹੈ। ਪਰ ਦੂਜੇ ਪਾਸੇ ਫੋਰਟਿਸ ਹਸਪੀਟਲ ਦੇ ਜਿਹੜੇ ਡਾਕਟਰ ਨੇ ਲਗਾਤਾਰ ਲੱਗੇ ਹੋਏ ਨੇ ਇਲਾਜ ਕਰਨ ਵਾਸਤੇ, ਪਰ ਉਹਨਾਂ ਦੱਸਿਆ ਕਿ ਥੋੜਾ ਲੇਟ ਜਿਹੜੇ ਜ਼ਰੂਰ Rajvir Jawandha ਨੂੰ ਲਿਆਉਣ ਲੈ ਕੇ ਆਉਣ ਵਾਸਤੇ ਜਗ੍ਹਾ ਉੱਤੇ ਜਿਹੜੇ ਨਾਲ ਦੇ ਉਹਨਾਂ ਦੇ ਸਾਥੀ ਸੀ, ਦੇਰੀ ਹੋਈ ਹੈ। ਪਰ ਦੂਜੇ ਪਾਸੇ ਡਾਕਟਰ ਟੀਮਾਂ ਲੱਗੀਆਂ ਹੋਈਆਂ ਨੇ, ਪਰ ਕਦੋਂ ਕੋਈ ਚੰਗੀ ਖਬਰ ਅੰਦਰੋਂ ਆਉਂਦੀ ਹੈ, ਕਿਸ ਤਰੀਕੇ ਦੇ ਹਾਲਾਤ ਨੇ, ਅਜੇ ਖਬਰ ਇਸ ਤਰੀਕੇ ਦੀ ਆਉਣੀ ਬਾਕੀ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।